ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DDS news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਜੀ ਬਾਬਾ ਬਕਾਲਾ ਤੋਂ, ਜਿੱਥੇ ਅੱਜ ਸ਼ੁਭਕਰਨ ਸਿੰਘ ਨੂੰ ਇਨਸਾਫ ਦਿਵਾਉਣ ਲਈ 2 ਘੰਟੇ ਲਈ ਰੋਡ ਜਾਮ ਕੀਤਾ ਗਿਆ, ਜੋ ਕਿਸਾਨੀ ਅੰਦੋਲਨ ਦੌਰਾਨ ਗੋਲੀ ਲੱਗਣ ਕਾਰਨ ਸ਼ਹੀਦ ਹੋ ਗਿਆ ਸੀ। ਸਰਕਾਰ ਦੇ ਅੜੀਅਲ ਰਵੱਈਏ ਅਤੇ ਕਿਸਾਨਾਂ ਤੇ ਤਸ਼ੱਦਦ ਦੇ ਵਿਰੁੱਧ ਪੂਰੇ ਭਾਰਤ ਵਿੱਚ 2 ਘੰਟੇ ਲਈ ਰੋਡ ਜਾਮ ਕੀਤਾ ਗਿਆ। ਬਾਕੀ ਤੁਸੀਂ ਵੀ ਦੇਖੋ ਬਾਬਾ ਬਕਾਲਾ ਤੋਂ DDS bureau chief ਦਰਸ਼ਨ ਕੌਰ ਬੇਦਾਦਪੁਰ ਦੀ ਵਿਸ਼ੇਸ਼ ਰਿਪੋਰਟ।
ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਮੁਰਦਾਬਾਦ!
ਵੱਡੀ ਗਿਣਤੀ ਵਿੱਚ ਜੋ ਕਿ ਬੀਬੀਆਂ ਅਤੇ ਵੀਰ ਦੋਹੀਂ ਤਰਫੀ ਜਿਹੜਾ ਟੂਲ ਟੈਕਸ ਆ ਜਿਹੜਾ ਅੱਜ ਬੰਦ ਕਰ ਦਿੱਤਾ ਗਿਆ।
ਉੱਥੋਂ ਦਾ ਇੱਕ ਨੌਜਵਾਨ ਜਿਹੜਾ ਇਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਵਿੱਚ ਕਾਫਲੇ ਦੇ ਗਿਆ ਹੋਇਆ ਸੀਗਾ ਤੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਉਹ ਤਿੰਨ ਭੈਣਾਂ ਦਾ ਇੱਕ ਭਰਾ ਸੀ ਸ਼ੁਭਕਰਨ ਸਿੰਘ, ਜਿਸ ਦੀ ਮਾਤਾ ਵੀ ਉਹਦੇ ਸਿਰ ਦੇ ਉੱਤੇ ਨਹੀਂ ਸੀ ਤੇ ਆਪਣੇ ਪਿਓ ਦੇ ਨਾਲ ਉਹ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਆਪਣਾ ਕਰਦਾ ਸੀਗਾ ਤੇ ਉਹ ਇਸ ਮੋਰਚੇ ਦੌਰਾਨ ਸ਼ਹੀਦ ਹੋ ਗਿਆ। ਉਸ ਦੇ ਸਬੰਧ ਵਿੱਚ ਅੱਜ ਅਸੀਂ 2-2 ਘੰਟੇ ਦਾ ਪੂਰੇ ਦੇਸ਼ ਦੇ ਵਿੱਚ ਜਿਹੜਾ ਰੋਡ ਜਾਮ ਕਰ ਰਹੇ ਹਾਂ ਕਿ ਇਹ ਜਿਹੜੀ ਅੱਤਵਾਦੀ
ਅੱਜ ਜਿਹੜਾ ਵੀਰ ਕੱਲ੍ਹ ਦਾ ਸ਼ਹੀਦ ਹੋਇਆ ਤੇ ਅੱਜ ਜਿਹੜਾ ਢਿਲਵਾਂ ਵਾਲਾ ਟੂਲ ਟੈਕਸ ਵਾ ਬਿਲਕੁਲ ਜਿਹੜਾ 2 ਘੰਟੇ ਲਈ ਇਹ ਬੰਦ ਕੀਤਾ ਗਿਆ ਵਾ ਤੇ ਇਧਰ ਪਾਸੇ ਵੀ ਬੀਬੀਆਂ ਨਾਲ ਵੱਡੀ ਗਿਣਤੀ ਵਿੱਚ ਤਾਂ ਉਧਰ ਵੀ ਦੋਹੀਂ ਪਾਸੇ ਜਿਹੜਾ ਕਿ ਬੀਬੀਆਂ ਤੁਹਾਨੂੰ ਜਿਹੜਾ ਇਹ ਸ਼ਹੀਦ ਨੂੰ ਜਿਹੜੀ ਆ ਸ਼ਰਧਾਂਜਲੀ ਭੇਟ ਕਰ ਰਹੀਆਂ ਵਾ, ਜੋ ਕਿ ਨੌਜਵਾਨ ਦੀ ਕੱਲ੍ਹ ਬਾਰਡਰ ਤੇ ਸਰਕਾਰਾਂ ਨੇ ਜਿਹੜੀ ਉਹਨਾਂ ਦੇ ਗੋਲੀ ਮਾਰ ਕੇ ਇੱਕ ਸ਼ਹੀਦ ਕਰ ਦਿੱਤਾ ਨੌਜਵਾਨ ਨੂੰ, ਉਹਦੇ ਵਾਸਤੇ ਜਿਹੜਾ 2 ਘੰਟੇ ਦੀ ਜਿਹੜਾ ਟੂਲ ਟੈਕਸ ਜਿਹੜਾ ਵਾ ਇਹ ਢਿਲਵਾਂ ਵਾਲਾ ਬੰਦ ਕੀਤਾ ਗਿਆ, ਕਿਉਂਕਿ ਸੰਯੁਕਤ ਮੋਰਚੇ ਦੀ ਕਾਲ ਜਿਹੜੀ ਆਈ ਆ ਉਹਦੇ ਅਕੋਰਡਿੰਗ ਦੇ ਹਿਸਾਬ ਦੇ ਨਾਲ ਜੋ ਵੀਰ ਸ਼ਹੀਦ ਹੋਇਆ ਉਹਨੂੰ ਸ਼ਰਧਾਂਜਲੀ ਜਿਹੜੀ ਇਹ ਦੇ ਰਹੇ ਆ ਤੇ ਸਰਕਾਰਾਂ ਨੂੰ ਇੱਕ ਨਾਲ ਮੈਸੇਜ ਵੀ ਦੇ ਰਹੇ ਆ। ਇਹ ਟੂਲ ਟੈਕਸ ਜਿਹੜਾ ਬਿਲਕੁਲ ਅੱਜ 2 ਘੰਟੇ ਲਈ ਬੰਦ ਕੀਤਾ ਗਿਆ ਵਾ। ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਆ ਟੂਲ ਟੈਕਸ ਢਿਲਵਾਂ ਤੋਂ।
ਹੋਇਆ, ਤੁਸੀਂ ਇਕੱਲੇ ਨਹੀਂ ਇਕੱਠੇ ਹੋਏ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਇਕੱਠਾ ਹੋ ਗਿਆ। ਜਿਹੜਾ ਤੁਹਾਡਾ ਨਾਰਾ ਸੱਚ ਹੱਕ ਦਾ ਨਾਰਾ ਵਾ। ਦੇਖੋ, ਜਿਹੜਾ ਇਹਨੇ ਰਾਜ ਕੀਤਾ, ਮੋਦੀ ਆਇਆ, ਮੋਦੀ ਨੂੰ ਕਾਂਗਰਸ ਜੀ ਨੇ ਭਾਜਪਾ ਨੂੰ ਕਦੇ ਹਿੰਦੁਸਤਾਨ ਦੇ ਵਿੱਚ ਰਾਜ ਕਰਨ ਲਈ ਆਉਣ ਨਹੀਂ ਦਿੱਤਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਉਹਨਾਂ ਨੇ ਅੱਜ ਤੱਕ ਇਹ ਹੋਣ ਨਹੀਂ ਦਿੱਤਾ। ਜਿਹੜੇ ਸਾਡੇ ਅਕਾਲੀ ਆ, ਪੰਜਾਬ ਦੇ ਬੱਚੇ ਮੋਦੀ ਨੂੰ ਲਿਆਉਣ ਵਾਲੇ ਆ, ਅੱਜ ਵੀ ਉਹਨਾਂ ਦੇ ਪਿੱਛੇ ਤੁਰੇ ਫਿਰਦੇ ਆ ਵੀ ਸਾਨੂੰ ਨਾਲ ਲਾ ਲਓ। ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ। ਸਾਡੇ ਤੇ ਅਤਿਆਚਾਰ ਕਰਦਾ, ਸਾਡੇ ਨਿਆਣਿਆਂ ਤੇ ਪਰਚੇ ਹੁੰਦੇ ਵਾ, ਸਾਡੇ ਤੇ ਗੱਡੀਆਂ ਚੱਲ ਰਹੀਆਂ। ਆਪਣੇ ਲਖੀਮਪੁਰ ਖੀਰੀ ਚ ਕੀ ਹੋਇਆ? ਉਹ ਮੰਤਰੀ ਦੇ ਮੁੰਡੇ ਨੂੰ ਹੁਣ ਫੜਿਆ।
ਵਾਲੀਆਂ ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਸਰਕਾਰਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਖੱਟਰ ਸਰਕਾਰ ਮੁਰਦਾਬਾਦ!
ਵੱਡੀ ਗਿਣਤੀ ਵਿੱਚ ਜੋ ਕਿ ਬੀਬੀਆਂ ਅਤੇ ਵੀਰ ਦੋਹੀਂ ਤਰਫੀ ਜਿਹੜਾ ਟੂਲ ਟੈਕਸ ਆ ਜਿਹੜਾ ਅੱਜ ਬੰਦ ਕਰ ਦਿੱਤਾ ਗਿਆ।
ਦੀ ਸਰਕਾਰ।
ਸਾਡੇ ਬਹੁਤ ਜ਼ਿਆਦਾ ਜਿਹੜੇ ਕਿਸਾਨ ਆ ਉਹ ਜ਼ਖਮੀ ਹੋ ਗਏ ਤੇ ਕੁਝ ਕਿਸਾਨ ਸਾਡੇ ਜਿਹੜੇ ਆ ਉੱਥੇ ਸ਼ਹੀਦ ਹੋ ਗਏ। ਇਹ ਜਿਹੜੀ ਸਰਕਾਰ ਆ, ਵੇਖੋ, ਡਾਂਗਾਂ ਉਹਨਾਂ ਨੂੰ ਚਾਹੀਦੀਆਂ ਸੀ ਜਿਨ੍ਹਾਂ ਨੇ ਗਲਤ ਕੰਮ ਕੀਤਾ, ਜਿਨ੍ਹਾਂ ਨੇ ਇਸ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਉਹਨਾਂ ਨੂੰ ਇਹੋ ਕੁਰਸੀਆਂ ਦੇਂਦੇ ਆ ਤੇ ਸਾਨੂੰ ਡਾਂਗਾਂ ਮਾਰਦੇ ਆ। ਆਹ ਜਿਹੜਾ ਮਤਲਬ ਕਿ ਸਾਡੇ ਦੇਸ਼ ਦਾ ਕਾਨੂੰਨ।